ਜਾਂਦੇ ਹੋ ਸਰ ਅ ਦੇਖੋ ਜੀ ਸਾਡੇ ਇਸ ਇਲਾਕੇ ਦੇ ਗਲਵਾਲੀ ਗੇਟ ਤੋਂ ਮਿਸਟਰ ਦਲੀਪ ਕੁਮਾਰ ਜੀ ਜਿਹੜੇ ਵਸਨੀਕ ਨੇ ਗਲਵਾਲੀ ਗੇਟ ਦੇ ਉਹਨਾਂ ਨੇ 7 ਤਰੀਕ ਨੂੰ ਆ ਕੇ ਦੱਸਿਆ ਕਿ ਮੈਂ 4 ਤਰੀਕ ਨੂੰ ਘਰੋਂ ਆਪਣੇ ਪਰਿਵਾਰ ਦੇ ਨਾਲ ਜੰਮੂ ਗਿਆ ਸੀਗਾ ਕਿਸੇ ਨਿੱਜੀ ਕੰਮ ਵਾਸਤੇ ਪੂਰੇ ਪਰਿਵਾਰ ਦੇ ਨਾਲ ਤੇ 07 ਤਰੀਕ ਨੂੰ ਵਾਪਸ ਆਇਆ ਤੇ ਆ ਕੇ ਵੇਖਿਆ ਮੇਰੇ ਘਰ ਦੇ ਤਾਲੇ ਟੁੱਟੇ ਸੀ ਗਲਮਾਰੀਆਂ ਟੁੱਟੀਆਂ ਪਈਆਂ ਸੀ ਉਹਦੇ ਵਿੱਚੋਂ ਕਾਫੀ ਸਮਾਨ ਜਿਵੇਂ ਸੋਨਾ ਚਾਂਦੀ ਕੈਸ਼ ਕਾਫੀ ਮਿਸਿੰਗ ਸੀਗਾ ਤੋਂ ਜੋ ਇਸ ਮੌਨ ਦੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਤੇ ਇਨਸਪੈਕਟਰ ਮੀਰੇਜ ਜੀ ਨੇ ਮੇਰੇ ਧਿਆਨ ਚ ਲਿਆਂਦਾ ਤੇ ਫਿਰ ਚਲੋ ਅਸੀਂ ਬੈਠ ਕੇ ਇੱਕ ਪਲਾਨਿੰਗ ਕੀਤੀ ਔਰ ਬੜੀ ਮਿਹਨਤ ਨਾਲ ਸਾਡੇ ਐਸਐਚਓ ਸਾਹਿਬ ਨੇ ਇਹਨਾਂ ਦੀ ਟੀਮ ਨੇ ਕੰਮ ਕੀਤਾ ਤੇ ਇੱਕ ਦਿਨ ਬਾਅਦ ਹੀ ਆਪਾਂ ਪ੍ਰਾਪਤੀ ਕੀਤੀ ਜਿਹੜਾ ਦੋਸ਼ੀ ਸੀ ਚੋਰ ਉਹਨੂੰ ਪਕੜ ਲਿਆ ਵਿਕਰਮ ਵਿਕਰਮ ਸਿੰਘ ਨਾਂ ਦਾ ਬੰਦਾ ਸੀਗਾ ਵਿਕਰਮ ਸਿੰਘ ਹਾਂ ਇਹ ਇਹਨਾਂ ਦਾ ਗੋਂਡ ਚੋਂ ਨਿਕਲੇ ਬੰਦਾ ਜਿਹਨੇ ਚੋਰੀ ਕੀਤੀ ਉਪਰੋਂ ਅਸਲ ਮਤਲਬ ਉਹਨੂੰ ਪਤਾ ਲੱਗ ਗਿਆ ਸੀ ਕਿ ਘਰੋਂ ਚਲੇ ਗਏ ਨੇ ਇਹਨੇ ਗਲੀ ਦੇ ਵਿੱਚੋਂ ਨਹੀਂ ਮੂਵਮੈਂਟ ਕੀਤੀ ਆਪਣੇ ਕੋਠੇ ਕੋਠੀ ਚੜ੍ਹ ਕੇ ਇੱਕ ਕੋਠਾ ਟੱਪਿਆ ਦੂਜਾ ਕੋਠਾ ਟੱਪਿਆ ਤੇ ਇਹਨਾਂ ਦੇ ਘਰ ਉੱਪਰ ਸੰਦ ਲਾ ਕੇ ਦੇ ਸਮਾਨ ਚੋਰੀ ਕੀਤਾ ਦੇਖੋ ਕਿੱਡਾ ਸ਼ਾਤਰ ਸੀਗਾ ਇਹਨੇ ਸਮਾਨ ਜਿਹੜਾ ਚੋਰੀ ਕਰ ਲਿਆ ਤੇ ਆਪਣੇ ਜਿਹੜਾ ਰਿਸ਼ਤੇਦਾਰ ਹੈ ਕਮਲਕਿਸ਼ੋਰ ਉਹ ਪਠਾਨ ਕੋਟ ਰੰਦਾ ਉਹਦੇ ਕੋਲ ਜਾ ਕੇ ਸਮਾਨ ਰੱਖਤਾ ਤੇ ਕਰਨ ਨੂੰ ਵਾਪਸ ਆ ਗਿਆ ਜਦੋਂ ਪੁਲਿਸ ਨੇ ਬੜਾ ਮਾਈਨੂਟਲੀ ਚੈੱਕ ਕੀਤਾ ਤੇ ਇਹ ਦੋਸ਼ੀ ਫਿਰ ਕਾਬੂ ਆਇਆ ਸਾਡੇ ਕਿ ਸਾਡੇ ਕੋਲੋਂ ਆ ਕੇ ਮੰਨਿਆ ਕਿ ਵੀ ਵਾਕੀ ਮੈਂ ਚੋਰੀ ਕੀਤੀ ਹੈ ਇਹਨਾਂ ਨੇ ਫਿਰ ਪਠਾਨਕੋਟ ਜਾ ਕੇ ਸਾਰੀ ਦੀ ਸਾਰੀ ਸਮਾਨ ਦੀ ਰਿਕਵਰੀ ਕਰਾਈ ਸਾਰਾ ਸੋਨਾ ਮਿਲ ਗਿਆ ਦੇਖੋ 1% ਵੀ ਸੋਨਾ ਨਹੀਂ ਘਟਿਆ ਸਾਰੀ ਸਾਰੀ ਚਾਂਦੀ ਮਿਲ ਗਈ ਕੈਸ਼ 1 ਲੱਖ 6000 ਰੁਪਏ ਸੀਗਾ ਜਿਹਦੇ ਚ 50-60 ਹਜ਼ਾਰ ਰੁਪਏ ਤੁਹਾਨੂੰ ਕੈਸ਼ ਪ੍ਰਾਪਤ ਹੋ ਗਿਆ ਕਿਉਂਕਿ ਇਹਨਾਂ ਕੁਝ ਖਰਚ ਚ ਰਿਹਾ ਸੀ ਆਪੋ ਦੇ ਵਿੱਚ ਖਰਚ ਰਿਹਾ ਤੁਹਾਨੂੰ ਪਤਾ ਜਦੋਂ ਚੋਰੀ ਦਾ ਸਮਾਨ ਕੋਈ ਹੁੰਦਾ ਤੇ ਫਿਰ ਖਰਚ ਕੁਝ ਲੈਂਦੇ ਹੈ ਖੈਰ ਇਹ ਵਾਰਦਾਤ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਇੰਸਟੀਚਿਊਟ ਸਪਕਟ ਨੀਰੇਜ ਜੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਹਕ ਲਾ ਦੀ ਕਮਾਈ ਜਿਹਦੇ ਵਿਚਾਰੇ ਗਰੀਬ ਪਰਿਵਾਰ ਦੀ ਸੀ ਉਹਨਾਂ ਦੀ ਪੂਰੀ ਦੀ ਪੂਰੀ ਰਿਕਵਰੀ ਕੀਤੀ ਜਿੰਨੀ ਚਾਂਦੀ ਹੈ ਕਿੰਨਾ ਸੋਨਾ ਸੀ ਦੇਖੋ ਇਹਦੇ ਵਿੱਚ ਦੋ ਜਿਹੜਾ ਸੋਨਾ ਸੀਗਾ ਉਹਦੇ ਵਿੱਚ ਇੱਕ ਸੈਟ ਸੀਗਾ ਕੰਨਾਂ ਦੀਆਂ ਹੱਥ ਦੀਆਂ ਮੰਦਰੀਆਂ ਇਅਰਿੰਗਸ ਵਗੈਰਾ ਕਾਫੀ ਸਮਾਨ ਸੀ ਨਾਲ ਚੇਨ ਸੀ ਕਿ ਸੋਨੇ ਦੀ ਇਹ ਸੀ ਪਲਸ ਚਾਂਦੀ ਦੇ ਵਿੱਚ ਜਿਹੜੇ ਹਾਰ ਸੀਗੇ ਜਿਹੜੀ ਲੰਬੀ ਦੀ ਲੰਬੀ ਗੁੱਤ ਹੁੰਦੀ ਹੈ ਉਹ ਕਾਫੀ ਚਾਂਦੀ ਸੀਗੀ ਔਰ ਕੈਸ਼ ਵੀ ਸਾਰਾ ਬਰਨ ਮੁਦ। ਸਰ ਜੀ ਕਾ ਫੜਿਆ ਕਿ ਆ ਦੂਸੀ ਚੋਰ ਹੈ ਉਹਦੇ ਤੇ ਪਹਿਲਾਂ ਵੀ ਕੋਈ ਬੜਾ ਤੇ ਮਾਮਲਾ ਹੈਗਾ ਜਾਂ ਕੋਈ ਨਹੀਂ ਉਹਦੇ ਤੇ ਖਿਲਾਫ ਹਲੇ ਕੋਈ ਅਪਰਾਧਿਕ ਮਾਮਲਾ ਨਹੀਂ ਗਾ ਲੇਕਿਨ ਅਸੀਂ ਪੂਰੇ ਪੰਜਾਬ ਤੋਂ ਪੂਰੇ ਮਿਸਤ ਪਤਾ ਕਰ ਰਹੇ ਆ ਕਿ ਹੋਰ ਕਿਹੜੇ-ਕਿਹੜੇ ਥਾਣੇ ਤੇ ਉਹਦੇ ਖਿਲਾਫ ਮਾਮਲਾ ਦਰਜ ਹੈ। ਬੈਕਗ੍ਰਾਉਂਡ ਕੁਛ ਨਹੀਂ ਜੀ ਉਹ ਲੇਬਰ ਪਲਾ ਕੰਮ ਕਰਦਾ ਇੱਕ ਨਾ ਦਾ। ਗਰੀਬ ਪਰਿਵਾਰ ਹੈ। ਬਸ ਜਲਦੀ ਅਮੀਰ ਬਣਨ ਦੀ ਖਵਾਇਸ਼ ਤੁਹਾਨੂੰ ਪਤਾ ਹੈ ਲੋਕਾਂ ਨੂੰ ਲੱਗਦੀ ਹੈ। ਉਹਦਾ ਦੀ ਅਮੀਰ ਅਮੀਰੀ ਦੀ ਖਵਾਇਸ਼ ਨੂੰ ਕਾਮਯਾਬੀ ਸਮਝੇ ਪੁਲਿਸ ਦੀ ਇੱਕ ਦਿਨ ਦੇ ਚੋਰ ਦੀ ਫੜਿਆ ਦਾ। ਦੇਖੋ ਜੀ ਇਹ ਕਾਮਯਾਬੀ ਤੁਹਾਡੇ ਪੁੱਛ ਬਿਲਕੁਲ ਬੱਬਾ ਪਾਰ ਹੋ ਕੇ ਤੁਸੀਂ ਪਿਛਲੇ ਇੱਕ ਹਫਤੇ ਦੇ ਵਿੱਚ ਚੌਥੀ ਵਾਰੀ ਮੇਰੇ ਕੋਲ ਆ ਗਏ ਹੋ ਪ੍ਰੈਸ ਕਾਨਫਰੰਸ ਵਾਸਤੇ ਬੜੀ ਮਿਹਨਤ ਨਾਲ ਮੈਂ ਤੇ ਮੇਰੀ ਟੀਮ ਸਾਡੇ ਕੰਮ ਕਰ ਰਹੇ ਹਾਂ ਸਾਗਰਪ੍ਰੀਤ ਸਿੰਘ ਪੁੱਛ ਸਾਡੇ ਸਾਡੇ ਸੀਪੀ ਸਾਹਿਬ ਨੇ ਉਹਨਾਂ ਦੇ ਨਿਯਮ ਨਿਮਾਈ ਉਠੇ ਉਹਨਾਂ ਦੀਆਂ ਨੀਤੀਆਂ ਪਲੈਨਿੰਗ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਆ ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਔਰ ਹਰ ਪਾਸੇ ਅੱਛੀ ਕਾਮੇ ਮਿਲ ਰਹੀ ਹੈ